ਵਡਹੰਸ ਮਹੱਲਾ ਤੀਜਾ। ਮਹੱਲਾ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਪ੍ਰਭ ਸਚੜਾ ਹਰਿ ਸਾਲਾਹੀਐ ਕਾਰਜੁ ਸਭੁ ਕਿਛੁ ਕਰਣੈ ਜੋਗੁ। ਸਾ ਧਨ ਰੰਡ ਨ ਕਬਹੂ ਬੈਸਈ ਨਾ ਕਦੇ ਹੋਵੈ ਸੋਗੁ। ਪ੍ਰਭ ਸਚੜਾ ਹਰਿ ਸਾਲਾਹੀਐ ਕਾਰਜੁ ਸਭੁ ਕਿਛੁ ਕਰਣੈ ਜੋਗੁ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ ਪੰਜ ਸੌ ਬਿਆਸੀ ਪੰਜ ਸੌ ਤਰਿਆਸੀ ਦੇ ਉੱਪਰ ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪ੍ਰਭ ਸਚੜਾ ਹਰਿ ਸਾਲਾਹੀਐ। ਉਹ ਸੱਚੇ ਪ੍ਰਭੂ ਨੂੰ, ਸੱਚੇ ਮਾਲਕ ਨੂੰ, ਸੱਚੇ ਸੁਆਮੀ ਨੂੰ, ਹਰੀ ਪਰਮੇਸ਼ਰ ਨੂੰ ਸਲਾਹੁਣਾ ਕਰੀਏ, ਵਡਿਆਉਣਾ ਕਰੀਏ। ਕਿਹੜੇ ਪਰਮੇਸ਼ਰ ਨੂੰ ਮਹਾਰਾਜ ਕਹਿੰਦੇ ਕਾਰਜ ਸਭ ਕਿਛ ਕਰਣੈ ਜੋਗ, ਜਿਹੜਾ ਅਕਾਲ ਪੁਰਖ ਵਾਹਿਗੁਰੂ ਸਾਰੇ ਕਾਰਜਾਂ ਨੂੰ ਕਰਨੇ ਦੇ ਯੋਗ ਅਰਥਾਤ ਸਮਰੱਥ ਹੈ। ਕਹਿੰਦੇ ਸਾ ਧਨ ਰੰਡ ਨ ਕਬਹੂ ਬੈਸਈ ਨਾ ਕਦੇ ਹੋਵੈ ਸੋਗ। ਤੇ ਸਾ ਧਨ ਅਰਥਾਤ ਉਹ ਜੀਵ ਰੂਪੀ ਇਸਤਰੀ ਜਿਹੜੀ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਸਲਾਹੁਣਾ ਕਰਦੀ ਹੈ, ਭਾਈ ਉਹ ਕਦੇ ਵੀ ਮਹਾਰਾਜ ਕਹਿੰਦੇ ਰੰਡੇਪੇ ਦੇ ਵਿੱਚ ਬਹਿਣਾ ਨਹੀਂ ਕਰਦੇ। ਨਾ ਕਦੇ ਹੋਵੈ ਸੋਗ ਤੇ ਨਾ ਉਹਨੂੰ ਕਦੇ ਸੋਗ ਹੀ ਮਨਾਉਣਾ ਪੈਂਦਾ, ਕਿਉਂਕਿ ਪਤੀ ਪਰਮੇਸ਼ਰ ਵਾਹਿਗੁਰੂ ਦੀਆਂ ਜਿਹੜੀਆਂ ਇਸਤਰੀਆਂ ਨੇ ਨਾ, ਉਹਨਾਂ ਦੀ ਬਾਬਤ ਮਹਾਰਾਜ ਕਹਿੰਦੇ ਨਾ ਉਹ ਮਰੈ ਨਾ ਹੋਵੈ ਸੋਗ, ਦਿੰਦਾ ਰਹੈ ਨਾ ਚੂਕੈ ਭੋਗ। ਸੋ ਮਹਾਰਾਜ ਕਹਿੰਦੇ ਨਾ ਕਦੇ ਹੋਵੈ ਸੋਗ, ਅਨ ਦਿਨ ਰਸ ਭੋਗ, ਸਾ ਧਨ ਮਹਿਲ ਸਮਾਣੀ। ਜਿਨ ਪ੍ਰਿਉ ਜਾਤਾ ਕਰਮ ਵਿਧਾਤਾ, ਬੋਲੇ ਅੰਮ੍ਰਿਤ ਬਾਣੀ। ਨਾ ਕਦੇ ਹੋਵੇ ਸੋਗ, ਅਨ ਦਿਨ ਰਸ ਭੋਗ। ਉਹਨੂੰ ਕਦੇ ਵੀ ਸੋਗ ਨਹੀਂ ਹੰਢਾਉਣਾ ਪੈਂਦਾ, ਉਹ ਰਾਤ ਦਿਨ ਹਰੀ ਪਰਮੇਸ਼ਰ ਦੇ ਨਾਮ ਰੂਪੀ ਪ੍ਰੇਮ ਰੂਪੀ ਰਸ ਨੂੰ ਭੋਗਦੀ ਰਹਿੰਦੀ ਹੈ। ਔਰ ਮਹਾਰਾਜ ਕਹਿੰਦੇ ਸਾ ਧਨ ਮਹਿਲ ਸਮਾਣੀ, ਤੇ ਉਹ ਜੀਵ ਰੂਪੀ ਇਸਤਰੀ ਪਤੀ ਪਰਮੇਸ਼ਰ ਵਾਹਿਗੁਰੂ ਜੀ ਦੇ ਸਰੂਪ ਰੂਪੀ ਮਹਿਲ ਦੇ ਵਿੱਚ ਸਮਾਈ ਰਹਿੰਦੀ ਹੈ। ਕਹਿੰਦੇ ਜਿਨ ਪ੍ਰਿਉ ਜਾਤਾ ਕਰਮ ਵਿਧਾਤਾ, ਬੋਲੇ ਅੰਮ੍ਰਿਤ ਬਾਣੀ। ਤੇ ਜਿਹੜੀ ਵੀ ਜੀਵ ਰੂਪੀ ਇਸਤਰੀ ਨੇ ਪ੍ਰਿਓ ਜਾਤਾ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਪਿਆਰੇ ਨੂੰ ਜਾਣਨਾ ਕੀਤਾ, ਕਿਹੜੇ ਪਿਆਰੇ ਨੂੰ? ਕਰਮ ਵਿਧਾਤਾ, ਜਿਹੜਾ ਕਰਮਾਂ ਦੇ ਅਨੁਸਾਰ ਜੀਵਾਂ ਨੂੰ ਫਲ ਦੇਣੇ ਵਾਲਾ ਨਾ। ਕਹਿੰਦੇ ਬੋਲੇ ਅੰਮ੍ਰਿਤ ਬਾਣੀ, ਤੇ ਉਹ ਜੀਵ ਰੂਪੀ ਇਸਤਰੀ ਸਦਾ ਆਪਣੀ ਰਸਨਾ ਦੇ ਨਾਲ ਅੰਮ੍ਰਿਤ ਰੂਪ ਬਾਣੀ ਨੂੰ ਬੋਲਦੀ ਹੀ ਰਹਿੰਦੀ ਹੈ। ਕਹਿੰਦੇ ਗੁਣਵੰਤਿਆ ਗੁਣ ਸਾਰਹਿ, ਆਪਣੇ ਕੰਤ ਸਮਾਲੇ, ਨਾ ਕਦੇ ਲੱਗੈ ਵਿਜੋਗੋ। ਸਚੜਾ ਪਿਰ ਸਾਲਾਹੀਐ ਸਭ ਕਿਛ ਕਰਣੈ ਜੋਗੋ।
ਗੁਣਵੰਤੀਆ ਗੁਣ ਸਾਰਹਿ, ਅਰਥਾਤ ਕਿ ਗੁਣਵਾਨ ਜੀਵ ਰੂਪੀ ਇਸਤਰੀਆਂ ਗੁਣਾਂ ਨੂੰ ਸੰਭਾਲਦੀਆਂ ਹਨ, ਆਪਣੇ ਕੰਤ ਸੰਭਾਲੈ ਤੇ ਆਪਣੇ ਖਸਮ ਨੂੰ, ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਮਹਾਰਾਜ ਕਹਿੰਦੇ ਹਿਰਦੇ ਦੇ ਵਿੱਚ ਵਸਾਉਂਦੀਆਂ ਹਨ, ਚੇਤੇ ਕਰਦੀਆਂ ਹਨ। ਔਰ ਕਹਿੰਦੇ ਨਾ ਕਦੇ ਲੱਗਾ ਵਿਯੋਗੋ, ਤੇ ਉਹਨਾਂ ਜੀਵ ਰੂਪੀ ਇਸਤਰੀਆਂ ਨੂੰ ਕਦੇ ਵੀ ਵਿਛੋੜਾ ਸਤਾਉਂਦਾ ਨਹੀਂ, ਵਿਯੋਗ ਝੱਲਣਾ ਨਹੀਂ ਪੈਂਦਾ ਪਤੀ ਪਰਮੇਸ਼ਰ ਵਾਹਿਗੁਰੂ ਦਾ। ਕਹਿੰਦੇ ਸੱਚੜਾ ਪਿਰ ਸਾਲਾਹੀਐ ਸਭ ਕਿਛ ਕਰਣੈ ਜੋਗੋ। ਤੇ ਉਸ ਸੱਚੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਸਲਾਹੁਣਾ ਕਰੀਏ ਜਿਹੜਾ ਸਾਰਾ ਕੁਝ ਹੀ ਕਰਨੇ ਦੇ ਯੋਗ ਹੈ, ਸਮਰੱਥ ਹੈ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੱਚੜਾ ਸਾਹਿਬ ਸ਼ਬਦ ਪਛਾਣੀਐ ਆਪੇ ਲਏ ਮਿਲਾਏ। ਸਾ ਧਨ ਪ੍ਰਿਅ ਕੈ ਰੰਗ ਰਤੀ ਵਿੱਚੋਂ ਆਪ ਗਵਾਏ। ਸੱਚੜਾ ਸਾਹਿਬ ਸ਼ਬਦ ਪਛਾਣੀਐ, ਉਹ ਸੱਚੇ ਮਾਲਕ ਨੂੰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਪਛਾਣਨਾ ਕਰੀਏ। ਆਪੇ ਲਏ ਮਿਲਾਏ, ਜੇ ਸ਼ਬਦ ਦੁਆਰਾ ਪਛਾਣਨਾ ਕਰੀਏ ਤਾਂ ਹਰੀ ਪਰਮੇਸ਼ਰ ਆਪ ਹੀ ਤਰੁੱਠ ਕੇ ਜੀਵਾਂ ਨੂੰ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦਾ। ਔਰ ਮਹਾਰਾਜ ਕਹਿੰਦੇ ਸਾ ਧਨ ਪ੍ਰਿਅ ਕੈ ਰੰਗ ਰਤੀ ਵਿੱਚੋਂ ਆਪ ਗਵਾਏ। ਤੇ ਉਹ ਧਨ ਅਰਥਾਤ ਜੀਵ ਰੂਪੀ ਇਸਤਰੀ ਆਪਣੇ ਪਿਆਰੇ ਦੇ ਪਤੀ ਦੇ ਰੰਗ 'ਚ, ਪ੍ਰੇਮ ਦੇ ਵਿੱਚ ਰੰਗੀ ਹੀ ਰਹਿੰਦੀ ਹੈ। ਔਰ ਮਹਾਰਾਜ ਕਹਿੰਦੇ ਵਿੱਚ ਉਹ ਆਪ ਗਵਾਏ, ਆਪੇ ਚੋਂ ਆਪੇ ਨੂੰ ਗਵਾਉਣਾ ਕਰਦੀ, ਹਉਮੈ ਹੰਕਾਰ ਘਮੰਡ ਜਾਂ ਗਰੂਰ ਨੂੰ ਛੱਡਣਾ ਕਰਦੀ ਹੈ। ਕਹਿੰਦੇ ਵਿੱਚ ਹੋ ਆਪ ਗਵਾਏ ਫਿਰ ਕਾਲ ਨ ਖਾਏ। ਗੁਰਮੁਖੇ ਏਕੋ ਜਾਤਾ ਕਾਮਣ ਇਛ ਪੁੰਨੀ ਅੰਤਰ ਭਿੰਨੀ ਮਿਲਿਆ ਜਗ ਜੀਵਨ ਦਾਤਾ। ਵਿੱਚੋਂ ਆਪ ਗਵਾਏ ਫਿਰ ਕਾਲ ਨਾ ਖਾਏ। ਜਿਹੜੀ ਵੀ ਜੀਵ ਰੂਪੀ ਇਸਤਰੀ ਆਪੇ ਚੋਂ ਆਪੇ ਨੂੰ ਗਵਾਉਣਾ ਕਰਦੀ, ਹਉਮੈ ਹੰਕਾਰ ਨੂੰ ਛੱਡਣਾ ਕਰਦੀ ਹੈ, ਫਿਰ ਕਾਲ ਉਹਨੂੰ ਖਾਂਦਾ ਨਹੀਂ, ਮੌਤ ਉਹਨੂੰ ਮਹਾਰਾਜ ਕਹਿੰਦੇ ਨਾਸ਼ ਨਹੀਂ ਕਰਦੀ, ਮਾਰਦੀ ਨਹੀਂ। ਗੁਰਮੁਖੇ ਏਕੋ ਜਾਤਾ, ਤੇ ਗੁਰੂ ਮਹਾਰਾਜ ਜੀਆਂ ਦੀ ਅਨੁਸਾਰੀ ਹੋ ਕੇ ਉਹਨੇ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਜਾਣਨਾ ਕੀਤਾ ਹੈ। ਕਹਿੰਦੇ ਕਾਮਣ ਇਛ ਪੁੰਨੀ ਅੰਤਰ ਭਿੰਨੀ ਮਿਲਿਆ ਜਗ ਜੀਵਨ ਦਾਤਾ। ਤੇ ਉਸ ਕਾਮਣ ਅਰਥਾਤ ਜੀਵ ਰੂਪੀ ਇਸਤਰੀ ਦੀ ਇੱਛਾ ਪੂਰੀ ਹੋ ਗਈ। ਅੰਤਰ ਭਿੰਨੀ, ਉਹ ਅੰਦਰੋਂ ਮਹਾਰਾਜ ਕਹਿੰਦੇ ਨਾਮ ਰਸ ਦੇ ਨਾਲ, ਪ੍ਰੇਮ ਰਸ ਦੇ ਨਾਲ ਭਿੱਜ ਗਈ। ਮਿਲਿਆ ਜਗ ਜੀਵਨ ਦਾਤਾ, ਤੇ ਸਾਰੇ ਜਗਤ ਦਾ ਜੀਵਨ ਉਹ ਦਾਤਾ ਕਰਨੇ ਵਾਲਾ ਦਾਤਾ ਹਰੀ ਪਰਮੇਸ਼ਰ ਉਹਨੂੰ ਮਿਲ ਪਿਆ। ਕਹਿੰਦੇ ਸ਼ਬਦ ਰੰਗੇ ਰਾਤੀ ਜੋਬਨ ਮਾਤੀ ਪਿਰ ਕੈ ਅੰਕ ਸਮਾਏ।
ਸਚੜਾ ਸਾਹਿਬ ਸ਼ਬਦ ਪਛਾਣੀਐ ਆਪੇ ਲਏ ਮਿਲਾਏ। ਸ਼ਬਦ ਦੇ ਰੰਗ ਰਾਤੀ ਉਹ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਰੰਗ ਅਥਵਾ ਪ੍ਰੇਮ ਦੇ ਵਿੱਚ ਰੰਗੀ ਰਹਿੰਦੀ ਹੈ। ਜੋਬਨ ਮਾਤੀ ਅਰਥਾਤ ਕਿ ਪ੍ਰੇਮ ਰੂਪ ਜੋਬਨ ਦੇ ਵਿੱਚ ਐਨ ਮਸਤ ਹੋਈ ਰਹਿੰਦੀ ਹੈ। ਪਿਰ ਕੈ ਅੰਕ ਸਮਾਏ, ਤੇ ਆਪਣੇ ਪਤੀ ਦੀ ਮਹਾਰਾਜ ਕਹਿੰਦੇ ਗੋਦ ਦੇ ਵਿੱਚ ਸਮਾਈ ਰਹਿੰਦੀ ਹੈ, ਸਰੂਪ ਦੇ ਵਿੱਚ ਲੀਨ ਰਹਿੰਦੀ ਹੈ। ਕਹਿੰਦੇ ਸਚੜਾ ਸਾਹਿਬ ਸ਼ਬਦ ਪਛਾਣੀਐ ਆਪੇ ਲਏ ਮਿਲਾਏ। ਤੇ ਉਹ ਸੱਚੇ ਮਾਲਕ ਨੂੰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਪਛਾਣਨਾ ਕਰੀਏ। ਜੇ ਪਛਾਣੀਏ ਤੇ ਮਹਾਰਾਜ ਕਹਿੰਦੇ ਆਪ ਹੀ ਹਰੀ ਪਰਮੇਸ਼ਰ ਜੀਵਾਂ ਨੂੰ, ਜਗਿਆਸੂ ਜਨਾਂ ਨੂੰ ਤਰੁੱਠ ਕੇ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਿਹਨੇ ਆਪਣਾ ਕੰਤ ਪਛਾਣਿਆ ਹਉ ਤਿਨ ਪੂਛੋ ਸੰਤਾਂ ਜਾਏ। ਆਪ ਛੋੜ ਸੇਵਾ ਕਰੀ ਫਿਰ ਸੱਚੜਾ ਮਿਲਾ ਸਹਿਜ ਸੁਭਾਏ। ਜਿਹਨੇ ਆਪਣਾ ਕੰਤ ਪਛਾਣਿਆ, ਜਿਨ੍ਹਾਂ ਵੀ ਜੀਵ ਰੂਪੀ ਇਸਤਰੀਆਂ ਨੇ ਆਪਣੇ ਕੰਤ ਅਥਵਾ ਪਤੀ ਪਰਮੇਸ਼ਰ ਵਾਹਿਗੁਰੂ ਨੂੰ, ਖਸਮ ਨੂੰ ਪਛਾਣਨਾ ਕੀਤਾ, ਮਹਾਰਾਜ ਕਹਿੰਦੇ ਹਉ ਤਿਨ ਪੁੱਛੋ ਸੰਤਾਂ ਜਾਏ। ਮੈਂ ਉਹਨਾਂ ਸੰਤ ਜਨਾਂ ਨੂੰ ਜਾ ਕੇ ਪੁੱਛਣਾ ਕਰਾਂ ਪਰਮੇਸ਼ਰ ਦੀਆਂ ਬਾਤਾਂ, ਉਹਦੇ ਮਿਲਣੇ ਦੀ ਵਿਧੀ। ਕਹਿੰਦੇ ਆਪ ਛੋੜ ਸੇਵਾ ਕਰੀ ਫਿਰ ਸੱਚੜਾ ਮਿਲੈ ਸਹਿਜ ਸੁਭਾਏ। ਤੇ ਉਹ ਜਗਿਆਸੂ ਜਨ, ਜੀਵ ਰੂਪੀ ਇਸਤਰੀਆਂ ਦੱਸਣਾ ਕਰਦੀਆਂ ਹਨ ਕਿ ਆਪਾ ਭਾਵ ਛੱਡ ਕੇ ਸੇਵਾ ਅਥਵਾ ਸਿਮਰਨ ਕਰਨਾ ਕੀਤਾ ਹਰੀ ਪਰਮੇਸ਼ਰ ਦਾ, ਪਤੀ ਪਰਮੇਸ਼ਰ ਦਾ। ਤੇ ਮਹਾਰਾਜ ਕਹਿੰਦੇ ਫਿਰ ਸੱਚੜਾ ਮਿਲਾ ਸਹਿਜ ਸੁਭਾਏ। ਤੇ ਉਹ ਜਿਹੜਾ ਸੱਚੜਾ ਪਿਰ ਆ, ਸੱਚਾ ਪਤੀ ਆ, ਮਹਾਰਾਜ ਕਹਿੰਦੇ ਉਹ ਸਹਿਜ ਸੁਭਾਅ ਸੁਤੇ ਸਿੱਧ ਹੀ ਮਿਲ ਪੈਂਦਾ, ਨਿਰਯਤਨ ਹੀ ਮਿਲ ਪੈਂਦਾ। ਕਹਿੰਦੇ ਫਿਰ ਸੱਚਾ ਮਿਲੈ ਆਏ ਸਾਚ ਕਮਾਏ ਸਾਚ ਸ਼ਬਦ ਧਨ ਰਾਤੀ। ਕਦੇ ਨਾ ਰਾਂਡ ਸਦਾ ਸੁਹਾਗਣਾ ਅੰਤਰ ਸਹਿਜ ਸਮਾਧੀ। ਪਿਰ ਸੱਚਾ ਮਿਲਾਏ, ਤੇ ਉਹ ਸੱਚਾ ਪਤੀ ਆਪ ਹੀ ਆ ਕੇ ਮਿਲ ਪੈਂਦਾ ਜਗਿਆਸੂ ਜਨਾਂ ਨੂੰ, ਜੀਵ ਰੂਪੀ ਇਸਤਰੀਆਂ ਨੂੰ। ਸਾਚ ਕਮਾਏ, ਜਿਹੜੀਆਂ ਮਹਾਰਾਜ ਕਹਿੰਦੇ ਸੱਚ ਦੀ ਕਮਾਈ ਕਰਨਾ ਕਰਦੀਆਂ ਹਨ, ਨਾਮ ਦੀ ਕਮਾਈ ਕਰਨਾ ਕਰਦੀਆਂ ਹਨ। ਸਾਚ ਸ਼ਬਦ ਧਨ ਰਾਤੀ, ਤੇ ਸੱਚੇ ਸ਼ਬਦ ਦੁਆਰਾ ਧਨ ਅਰਥਾਤ ਜੀਵ ਰੂਪੀ ਇਸਤਰੀ ਜਿਹੜੀ ਰੰਗੀ ਹੀ ਰਹਿੰਦੀ ਹੈ ਪਤੀ ਦੇ ਰੰਗ ਦੇ ਵਿੱਚ। ਮਹਾਰਾਜ ਕਹਿੰਦੇ ਕਦੇ ਨਾ ਰਾਂਡ ਸਦਾ ਸੁਹਾਗਣਾ ਅੰਤਰ ਸਹਿਜ ਸਮਾਧੀ। ਤੇ ਉਹ ਜੀਵ ਰੂਪੀ ਇਸਤਰੀ ਕਦੇ ਵੀ ਰੰਡੇਪਾ ਕੱਟਦੀ ਨਹੀਂ, ਸਦਾ ਹੀ ਸੁਹਾਗਣ ਰਹਿੰਦੀ ਹੈ। ਅੰਤਰ ਸਹਿਜ ਸਮਾਧੀ, ਤੇ ਅੰਦਰ ਉਹਦੀ ਸਹਿਜ ਸਮਾਧੀ ਲੱਗੀ ਰਹਿੰਦੀ, ਸਹਿਜ ਧਿਆਨ ਲੱਗਾ ਹੀ ਰਹਿੰਦਾ ਹੈ। ਕਹਿੰਦੇ ਪਿਰ ਰਹਿਆ ਭਰਪੂਰੇ ਵੇਖ ਹਦੂਰੇ ਰੰਗ ਮਾਣੇ ਸਹਿਜ ਸੁਭਾਏ।
ਜਿਨੀ ਆਪਣਾ ਕੰਤ ਪਛਾਣਿਆ ਹਉ ਤਿਨ ਪੂਛੋ ਸੰਤਾਂ ਜਾਏ। ਪਿਰ ਰਹਿਆ ਭਰਪੂਰੇ, ਤੇ ਉਹਨਾਂ ਜੀਵ ਰੂਪੀ ਇਸਤਰੀਆਂ ਦੇ ਲਈ ਉਹ ਪਤੀ ਪਰਮੇਸ਼ਰ ਵਾਹਿਗੁਰੂ ਭਰਪੂਰ ਹੋ ਨਿਬੜਦਾ, ਵਿਆਪਕ ਹੋ ਨਿਬੜਦਾ। ਵੇਖ ਹਦੂਰੇ ਉਹ ਸਦਾ ਆਪਣੇ ਪਤੀ ਨੂੰ ਹਾਜ਼ਰ ਨਾਜ਼ਰ ਹੀ ਵੇਖਦੀਆਂ ਹਨ। ਔਰ ਮਹਾਰਾਜ ਕਹਿੰਦੇ ਰੰਗ ਮਾਣੇ ਸਹਿਜ ਸੁਭਾਏ, ਤੇ ਸਹਿਜ ਪ੍ਰੇਮ ਦੇ ਸਦਕਾ ਪਤੀ ਪਰਮੇਸ਼ਰ ਵਾਹਿਗੁਰੂ ਦੇ ਰੰਗ ਅਥਵਾ ਪ੍ਰੇਮ ਨੂੰ ਮਾਣਦੀਆਂ ਹਨ, ਭੋਗਦੀਆਂ ਹਨ। ਕਹਿੰਦੇ ਜਿਨੀ ਆਪਣਾ ਕੰਤ ਪਛਾਣਿਆ ਹਉ ਤਿਨ ਪੂਛਾ ਸੰਤਾਂ ਜਾਏ। ਤੇ ਜਿਨ੍ਹਾਂ ਜੀਵ ਰੂਪੀ ਇਸਤਰੀਆਂ ਨੇ ਆਪਣੇ ਖਸਮ ਨੂੰ ਪਛਾਣਨਾ ਕੀਤਾ, ਮੈਂ ਉਹਨਾਂ ਸੰਤ ਜਨਾਂ ਨੂੰ, ਜਗਿਆਸੂ ਜਨਾਂ ਨੂੰ, ਜੀਵ ਰੂਪੀ ਇਸਤਰੀਆਂ ਨੂੰ ਜਾ ਕੇ ਪੁੱਛਣਾ ਕਰਾਂ। ਮਹਾਰਾਜ ਕਹਿੰਦੇ ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪਿਰਹੁ ਵਿਛੁੰਨੀਆਂ ਭੀ ਮਿਲਹਿ, ਸਤਿਗੁਰ ਲਾਗਹਿ ਸਾਚੇ ਪਾਏ। ਸਤਿਗੁਰ ਸਦਾ ਦਇਆਲ ਹੈ, ਅਵਗੁਣ ਸ਼ਬਦ ਜਲਾਏ। ਪਿਰਹੁ ਵਿਛੁੰਨੀਆਂ ਭੀ ਮਿਲਹਿ, ਪਤੀ ਤੋਂ ਵਿਛੜੀਆਂ ਹੋਈਆਂ ਵੀ ਮਹਾਰਾਜ ਕਹਿੰਦੇ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਮਿਲ ਸਕਦੀਆਂ। ਕਿਵੇਂ? ਜੇ ਸਤਿਗੁਰ ਲਾਗਹਿ ਸਾਚੇ ਪਾਏ, ਜੇ ਸੱਚੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਪਾਏ ਅਰਥਾਤ ਪੈਰੀਂ ਲੱਗ ਜਾਣ ਨਾ, ਚਰਨੀ ਪੈ ਜਾਣ, ਤੇ ਪਤੀ ਨਾਲੋਂ ਵਿਛੜੀਆਂ ਹੋਈਆਂ ਵੀ ਭਾਈ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਮਿਲ ਸਕਦੀਆਂ ਹਨ। ਕਹਿੰਦੇ ਸਤਿਗੁਰ ਸਦਾ ਦਇਆਲ ਹੈ, ਅਵਗੁਣ ਸ਼ਬਦ ਜਲਾਏ। ਸਤਿਗੁਰੂ ਪਾਤਸ਼ਾਹ ਤੇ ਸਦਾ ਹੀ ਦਿਆਲੂ ਨੇ ਮਹਾਰਾਜ ਕਹਿੰਦੇ ਮਿਹਰਬਾਨ ਨੇ, ਤਰਸਵਾਨ ਹਨ। ਉਹ ਆਪਣੇ ਸ਼ਬਦ ਦੇ ਦੁਆਰਾ, ਆਪਣੇ ਨਾਮ ਦੇ ਦੁਆਰਾ ਸਾਡੇ ਔਗੁਣਾਂ ਨੂੰ ਲੂਹ ਦਿੰਦੇ ਨੇ, ਸਾੜ ਦਿੰਦੇ ਹਨ। ਕਹਿੰਦੇ ਔਗਣ ਸ਼ਬਦ ਜਲਾਏ, ਦੂਜਾ ਭਾਉ ਗਵਾਏ, ਸੱਚੇ ਹੀ ਸਾਚੇ ਰਾਤੀ। ਸੱਚਾ ਸ਼ਬਦ ਸਦਾ ਸੁਖ ਪਾਇਆ, ਹਉਮੈ ਗਈ ਪਰਾਂਤੀ। ਔਗਣ ਸ਼ਬਦ ਜਲਾਏ, ਉਹ ਸਾਡੇ ਔਗਣਾਂ ਨੂੰ ਆਪਣੇ ਸ਼ਬਦ ਦੇ ਦੁਆਰਾ ਜਲਾ ਦਿੰਦੇ ਨੇ, ਲੂਹ ਦਿੰਦੇ ਹਨ। ਦੂਜਾ ਭਾਵ ਗਵਾਏ, ਤੇ ਸਾਡੇ ਅੰਦਰੋਂ ਹਿਰਦੇ ਦੇ ਵਿੱਚ ਦੂਜ ਪ੍ਰੇਮ ਨੂੰ, ਦੂਜ ਭਾਵ ਨੂੰ ਗਵਾ ਦਿੰਦੇ ਹਨ। ਸੱਚੇ ਹੀ ਸਾਚੇ ਰਾਤੀ, ਤੇ ਸੱਚੇ ਹੀ ਸੱਚ ਦੇ ਵਿੱਚ ਮਹਾਰਾਜ ਕਹਿੰਦੇ ਰੰਗੀ ਰਹਿੰਦੀ ਹੈ, ਸੱਚ ਹੀ ਸੱਚ ਸਰੂਪ ਪਰਮੇਸ਼ਰ ਦੇ ਵਿੱਚ ਲੀਨ ਰਹਿੰਦੀ ਹੈ। ਸੱਚਾ ਸ਼ਬਦ ਸਦਾ ਸੁਖ ਪਾਇਆ, ਹਉਮੈ ਗਈ ਪਰਾਤੀ। ਤੇ ਗੁਰੂ ਮਹਾਰਾਜ ਜੀਆਂ ਦੇ ਸੱਚੇ ਸ਼ਬਦ ਦੇ ਦੁਆਰਾ ਉਹ ਸਦੀਵੀ ਸੁੱਖ ਨੂੰ ਪਾਉਣਾ ਕਰਦੀ ਹੈ, ਤੇ ਉਹਦੇ ਅੰਦਰੋਂ ਹਉਮੈ, ਹੰਕਾਰ, ਘਮੰਡ, ਗਰੂਰ ਤੇ ਭਰਾਂਤੀ ਅਰਥਾਤ ਭਰਮ ਭੁਲੇਖਾ ਜਾਂਦਾ ਰਹਿੰਦਾ, ਭਟਕਣਾ ਜਾਂਦੀ ਰਹਿੰਦੀ ਹੈ। ਕਹਿੰਦੇ ਪਿਰ ਨਿਰਮਾਇਲ ਸਦਾ ਸੁਖ ਦਾਤਾ, ਨਾਨਕ ਸ਼ਬਦ ਮਿਲਾਏ। ਪਿਰਹੁ ਵਿਛੁੰਨੀਆਂ ਭੀ ਮਿਲੈ, ਜੇ ਸਤਿਗੁਰ ਲਾਗਹਿ ਸਾਚੇ ਪਾਏ।
ਪਿਰ ਨਿਰਮਾਇਲ ਸਦਾ ਸੁਖ ਦਾਤਾ। ਉਹ ਪਤੀ ਪਰਮੇਸ਼ਰ ਵਾਹਿਗੁਰੂ ਤੇ ਨਿਰਮਾਇਲ ਅਰਥਾਤ ਮੈਲ ਤੋਂ ਰਹਿਤ ਹੈ, ਪਵਿੱਤਰ ਹੈ, ਸਾਫ ਸ਼ਵਸ ਹੈ। ਸਦਾ ਸੁਖ ਦਾਤਾ, ਉਹ ਸਦਾ ਹੀ ਸੁੱਖਾਂ ਦੀ ਦਾਤ ਕਰਨੇ ਵਾਲਾ ਹੈ। ਨਾਨਕ ਸ਼ਬਦ ਮਿਲਾਏ। ਤੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਆਪਣੇ ਸ਼ਬਦ ਦੁਆਰਾ ਜੀਵਾਂ ਨੂੰ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦੇ ਹਨ। ਕਹਿੰਦੇ ਪਿਰਹੁ ਵਿਛੁੰਨੀਆਂ ਭੀ ਮਿਲਹਿ ਜੇ ਸਤਿਗੁਰ ਲਾਗਹਿ ਸਾਚੇ ਪਾਏ। ਪਿਰਹੁ ਵਿਛੁੰਨੀਆਂ ਭੀ ਮਿਲੈ, ਪਤੀ ਪਰਮੇਸ਼ਰ ਵਾਹਿਗੁਰੂ ਦੇ ਨਾਲੋਂ ਵਿਛੜੀਆਂ ਹੋਈਆਂ ਵੀ ਮਿਲ ਸਕਦੀਆਂ ਨੇ ਜੀਵ ਰੂਪੀ ਇਸਤਰੀਆਂ। ਕਿਵੇਂ? ਜੇ ਸਤਿਗੁਰ ਲਾਗਹਿ ਸਾਚੇ ਪਾਏ, ਜੇ ਸੱਚੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਪੈਰੀਂ ਲੱਗ ਜਾਣ, ਚਰਨੀ ਪੈ ਜਾਣ, ਤੇ ਪਤੀ ਦੇ ਨਾਲੋਂ ਵਿਛੜੀਆਂ ਹੋਈਆਂ ਜੀਵ ਰੂਪੀ ਇਸਤਰੀਆਂ ਵੀ ਪਤੀ ਪਰਮੇਸ਼ਰ ਨੂੰ ਮਿਲ ਸਕਦੀਆਂ ਹਨ। ਕਹਿੰਦੇ ਪਿਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸ਼ਬਦ ਮਿਲਾਏ। ਪਿਰਹੁ ਵਿਛੁੰਨੀਆਂ ਭੀ ਮਿਲਹਿ ਜੇ ਸਤਿਗੁਰ ਲਾਗਹਿ ਸਾਚੇ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।